ਥਾਰ ਵਾਲੀ ਬੀਬੀ ਚਿੱਟਾ ਕੁਈਨ ਮਹਿਲਾ ਪੁਲਿਸ ਮੁਲਾਜ਼ਮ ਦਾ ਸਾਥੀ ਬਲਵਿੰਦਰ ਸਿੰਘ ਸੋਨੂ ਵੀ ਅੱਜ ਭੇਜਿਆ ਗਿਆ ਚੌਦਾਂ ਦਿਨਾਂ ਲਈ ਜੁਡੀਸ਼ੀਅਲ ਰਿਮਾਂਡ ਤੇ। ਤਿੰਨ ਦਿਨਾਂ ਦੇ ਸੀ ਪੁਲਿਸ ਕੋਲ ਇਹ ਇਸ ਤੋਂ ਪਹਿਲਾਂ ਰਿਮਾਂਡ ਤੇ, ਅੱਜ ਕੀਤਾ ਗਿਆ ਮਾਨਯੋਗ ਅਦਾਲਤ ਵਿੱਚ ਪੇਸ਼। ਬਠਿੰਡਾ ਦੇ ਅੰਦਰ ਬਹੁਤ ਚਰਚਿਤ ਮਹਿਲਾ ਪੁਲਿਸ ਮੁਲਾਜ਼ਮ ਜੋ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਸਨੇ ਇੱਕ ਆਪਣੇ ਸਾਥੀ ਦਾ ਨਾਮ ਲਿਆ ਸੀ ਅਤੇ ਉਹ ਲੰਬੇ ਸਮੇਂ ਤੋਂ ਫਰਾਰ ਅਮ, ਆਪਣਾ ਚੱਲ ਰਿਹਾ ਸੀ। ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਰਿਮਾਂਡ ਦਾ ਅਮ, ਦੇ ਦੌਰਾਨ ਪੁਲਿਸ ਉਸ ਨੂੰ ਉਸਦੇ ਅਮ, ਆਪਣਾ ਪਿੰਡ ਸਰਸਾ ਦੇ ਨੇੜੇ ਇੱਕ ਪਿੰਡ ਹੈ ਹਰਿਆਣਾ ਦੇ ਵਿੱਚ, ਉੱਥੇ ਉਸ ਨੂੰ ਲਗਾਈ ਤੇ ਉੱਥੇ ਵੀ ਪੁਲਿਸ ਵੱਲੋਂ ਸਰਚ ਕੀਤੀ ਗਈ, ਜਿਸ ਤੋਂ ਬਾਅਦ ਅੱਜ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਸ ਦਾ ਜੋ ਆਪਣਾ ਮਾਨਯੋਗ ਅਦਾਲਤ ਵੱਲੋਂ ਚੌਦਾਂ ਦਿਨ ਦੇ ਲਈ ਉਸ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਕੋਰਟ ਕੰਪਲੈਕਸ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮਹਿਲਾ ਪੁਲਿਸ ਮੁਲਾਜ਼ਮ ਦਾ ਸਾਥੀ ਬਲਵਿੰਦਰ ਸਿੰਘ ਸੋਨੂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਅਤੇ ਉੱਥੇ ਮਾਨਯੋਗ ਅਦਾਲਤ ਵੱਲੋਂ ਉਸ ਦੀ ਸਾਰੀ ਛਾਣਬੀਣ ਕਰਨ ਤੋਂ ਬਾਅਦ ਉਸ ਨੂੰ ਚੌਦਾਂ ਦਿਨਾਂ ਦੇ ਲਈ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ, ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਆਪਣਾ ਇਸ ਸੰਬੰਧੀ ਐਸਐਚਓ ਨੇ ਦੱਸਿਆ ਕਿ ਹਜੇ ਇਸ ਮਾਮਲੇ ਸਾਰੇ ਦੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਹੋਰ ਖੁਲਾਸੇ ਵੀ ਹੋਣ ਦੀ ਇਸ ਦੇ ਵਿੱਚ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਇਹ ਜਿਹੜਾ ਮਾਮਲਾ ਕਾਫੀ ਹਾਈਲਾਈਟ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਜੋ ਮਹਿਲਾ ਪੁਲਿਸ ਮੁਲਾਜ਼ਮ ਸੀ, ਉਸ ਤੋਂ ਵੀ ਕਿਸੇ ਹੋਰ ਪੁਲਿਸ ਵੱਲੋਂ ਉਸ ਤੋਂ ਵੀ ਆਪਣਾ ਪੁੱਛਗਿੱਛ ਕੀਤੀ ਗਈ ਹੈ ਤੇ ਇਸ ਮਾਮਲੇ ਦੇ ਨਾਲ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ।
ਹਾਂਜੀ, ਇਹਨੂੰ ਮਾਨਯੋਗ ਅਦਾਲਤ 'ਚ ਬਲਵਿੰਦਰ ਸਿੰਘ ਸੋਨੂ ਨੂੰ ਅਸੀਂ ਪੇਸ਼ ਕੀਤਾ ਹੈਗਾ ਔਰ ਅਦਾਲਤ ਨੇ ਜਿਹੜਾ ਇਹਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਹੈਗਾ।
ਹੁਣ ਤੱਕ ਕੋਈ ਬਰਾਮਦਗੀ ਜਾਂ ਕੋਈ ਹੋਰ ਜੁੜੀ ਹੋਈ ਨਵੀਂ ਗੱਲ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਅਜੇ ਕੋਈ ਨਹੀਂ ਫਿਲ ਗੱਲ ਸਾਹਮਣੇ ਆਈ ਹੈ। ਅਸੀਂ ਇਹਦੇ ਕੱਲ ਇਹਦੇ ਘਰ ਦੀ ਵੀ ਸਰਚ ਕਰਕੇ ਆਂਦੀ ਹੈਗੀ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗਾ।
ਹੋਰ ਵੀ ਕੋਈ ਕਿਤੇ ਰੇਡ ਕੀਤੀ ਗਈ ਇਹਦੇ ਘਰ ਦੇ ਨਾਲ ਨਾਲ ਜੀ?
ਨਹੀਂ, ਇਹਦੇ ਘਰੇ ਰੇਡ ਕੀਤੀ ਅਸੀਂ। ਇਹਦਾ ਜਿਹੜਾ ਪਿੰਡ ਨਾਨਕਪੁਰ ਹੈਗਾ ਹਰਿਆਣੇ 'ਚ, ਉੱਥੇ ਰੇਡ ਕੀਤੀ ਸੀ, ਉਹਦੇ ਘਰੇ ਸਰਚ ਕੀਤੀ ਉੱਥੇ।
ਹੁਣ ਤੱਕ ਕੋਈ ਬਰਾ- ਬਰਾਮਦਗੀ ਹੋਈ ਹੋਵੇ ਜਾਂ ਕਿਸੇ ਨਾਲ ਹੋਰ ਕੋਈ ਬੰਦਾ ਨਾਲ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੇ ਕੋਈ ਗੱਲ ਨਹੀਂ ਸਾਹਮਣੇ, ਤਫਤੀਸ਼ ਜਾਰੀ ਹੈ ਫਿਰ।
ਠੀਕ ਹੈ।